ਲੋਕ ਸਭਾ ਹਲਕਾ ਫਰੀਦਕੋਟ ਦੇ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਵੱਲੋਂ ਪਹੁੰਚਣਾ ਸੀ ਰਾਮਪੁਰਾ ਵਿਖੇ ਆਪਣੇ ਪ੍ਰਚਾਰ ਦੇ ਲਈ, ਤਾਂ ਉੱਥੇ ਪਹੁੰਚ ਕੇ ਕਿਸਾਨ, ਪੁਲਿਸ ਅਤੇ ਕਿਸਾਨਾਂ ਦੇ ਵਿੱਚ ਹੋਇਆ ਟਕਰਾਅ। ਸੋਮਵਾਰ ਨੂੰ 6 ਵਜੇ ਦੇ ਲਗਭਗ ਲੋਕ ਸਭਾ ਹਲਕਾ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਦਾ ਰਾਮਪੁਰਾ ਵਿਖੇ ਦੌਰਾ ਰੱਖਿਆ ਗਿਆ ਸੀ, ਜਿੱਥੇ ਉਹਨਾਂ ਵੱਲੋਂ ਆਪਣੇ ਪ੍ਰਚਾਰ ਦੇ ਲਈ ਪਹੁੰਚਣਾ ਸੀ, ਤਾਂ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਤੇ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਸ਼ੁਰੂ ਕਰ ਦਿੱਤਾ ਗਿਆ। ਦੇਖ ਰਹੇ ਹੋ ਤਸਵੀਰਾਂ ਰਾਮਪੁਰਾ ਦੀਆਂ, ਜਿੱਥੇ ਪੁਲਿਸ ਤੇ ਇਹਨਾਂ ਕਿਸਾਨਾਂ ਦੇ ਵਿੱਚ ਆਪਸ ਵਿੱਚ ਟਕਰਾਅ ਹੋ ਰਿਹਾ ਹੈ ਅਤੇ ਇਹਨਾਂ ਵੱਲੋਂ ਬੈਰੀਕੇਡ ਵੀ ਪੱਟੇ ਜਾ ਰਹੇ ਹਨ। ਕਿਸਾਨਾਂ ਵੱਲੋਂ ਇੱਥੇ ਆਪਣਾ ਬੈਰੀਕੇਡ ਪੱਟ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਇਸ ਨੂੰ ਦਿਖਾ ਰਹੇ ਹਾਂ ਰਾਮਪੁਰਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ। ਹੰਸਰਾਜ ਹੰਸ ਦੇ ਪਹੁੰਚਣ ਤੋਂ ਪਹਿਲਾਂ ਇੱਥੇ ਆਪਣਾ ਕਿਸਾਨ ਪਹੁੰਚੇ ਤੇ ਪੁਲਿਸ ਨੇ ਵੀ ਵੱਡੇ ਇੰਤਜ਼ਾਮ ਕੀਤੇ ਹੋਏ ਸਨ। ਇੱਥੇ ਆਪਸ ਵਿੱਚ ਟਕਰਾਅ ਹੁੰਦਾ ਇੱਥੇ ਨਜ਼ਰ ਆ ਰਿਹਾ ਹੈ।
ਕਿਸਾਨ ਯੂਨੀਅਨ ਤੇ ਪੁਲਿਸ ਵਿਚਕਾਰ ਟਕਰਾਅ ਹੁੰਦਾ ਹੋਇਆ। ਬੈਰੀਕੇਡ ਤੱਕ, ਬੈਰੀਕੇਡ ਵੀ ਉਖਾੜ ਦਿੱਤੇ ਆ। ਸਥਿਤੀ ਤਣਾਅਪੂਰਨ। ਪੁਲਿਸ ਤੇ ਕਿਸਾਨ ਯੂਨੀਅਨ ਮੁੱਠਭੇੜ, ਟਕਰਾਅ ਵਧਦਾ ਹੋਇਆ, ਬੈਰੀਕੇਡ ਵੀ ਪੱਟੇ ਜਾ ਰਹੇ ਨੇ।
ਕਿਸਾਨਾਂ ਵੱਲੋਂ ਬੈਰੀਕੇਡ ਉਖਾੜੇ ਗਏ ਇੱਕ ਵਾਰੀ। ਸੋ ਇਹ ਵੱਡੀ ਤਸਵੀਰ ਆ, ਇੱਥੇ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਰਾਮਪੁਰਾ ਫੂਲ ਆਉਣਾ ਸੀਗਾ। ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਅੱਜ ਉਹਨਾਂ ਦਾ ਰਾਮਪੁਰੇ ਵਿਧਾਨ ਸਭਾ ਹਲਕੇ ਦੇ ਵਿੱਚ ਪਹਿਲੀ ਫੇਰੀ ਸੀ ਤੇ ਫਰੀਦਕੋਟ ਵਿਧਾਨ ਸਭਾ ਹਲਕੇ ਤੋਂ ਉਹਨਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ ਆ। ਸੋ ਇੱਕ ਵੱਡੀ ਤਸਵੀਰ।
ਦੋਸਤੋ, ਲੋਕ ਸਭਾ ਹਲਕਾ ਫਰੀਦਕੋਟ ਦੇ ਉਮੀਦਵਾਰ ਹੰਸਰਾਜ ਹੰਸ ਨੇ ਅੱਜ ਇੱਥੇ ਰਾਮਪੁਰਾ ਫੂਲ ਦੀ ਫੇਰੀ ਲਗਾਉਣੀ ਸੀ, ਪਰ ਇੱਥੇ ਤਸਵੀਰ ਕੁਝ ਹੋਰ ਹੀ ਬਣਦੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਪੁਲਿਸ ਤੇ ਕਿਸਾਨ ਜਥੇਬੰਦੀ ਵਿਚਾਲੇ ਮੁੱਠਭੇੜ ਹੋ ਰਹੀ ਹੈ। ਦੇਖੋ ਕਿਸ ਤਰ੍ਹਾਂ ਹਾਲਾਤ ਬਣੇ ਪਏ ਨੇ। ਇੱਕ ਰਾਮਪੁਰਾ ਫੂਲ ਤੋਂ ਵੱਡੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ।
ਓ ਮੁੰਡਿਆ, ਬਾਹਰ ਚਲੋ ਯਾਰ। ਓ ਮੁੰਡਿਆ।
ਜਿੰਨੇ ਵੀ ਸਾਡੇ ਭਰਾ, ਸਾਡੇ ਸਾਥੀ ਸਾਰੇ ਬੈਠਣ ਦੀ ਖੇਚਲਾ ਕਰੋ। ਸੋ
ਇੱਕ ਵਾਰ ਫੇਰ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਇੱਕ ਵਾਰ ਫਿਰ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਕੋਈ ਸਹਿਮਤੀ ਬਣੀ ਆ, ਪਹਿਲਾਂ ਵੀ ਬਣੀ ਸੀ, ਪਰ ਉਸ ਤੋਂ ਬਾਅਦ ਜਿਹੜਾ ਬੈਰੀਕੇਡ ਉਖਾੜੇ ਗਏ ਆ, ਹਲਕਾ ਲਾਠੀ ਚਾਰਜ ਵੀ ਕੀਤਾ ਗਿਆ ਹੈਗਾ। ਸੋ ਕਿਸਾਨ ਬੈਠ ਰਹੇ ਨੇ, ਸੋ ਕਿਸਾਨ ਬੈਠ ਰਹੇ ਨੇ।
ਨਹੀਂ, ਐਨੂੰ ਮਗਰ, ਮਗਰ ਮਾੜਾ ਪਲੀਜ਼।
ਮਗਰ ਬਾਈ, ਮੇਰਾ ਫਰੇਮ ਪਤਾ। ਇਹ ਰਾਮਪੁਰਾ ਫੂਲ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਆਪਦੇ ਮੋਬਾਈਲ ਸੈੱਟ ਦੀ ਸਕਰੀਨ ਤੇ। ਭਾਜਪਾ ਉਮੀਦਵਾਰ ਹੰਸਰਾਜ ਹੰਸ ਦਾ ਵਿਰੋਧ ਕਰਨ ਪੁੱਜੇ ਨੇ ਭਾਰਤੀ ਕਿਸਾਨ ਯੂਨੀਅਨ ਦੇ ਨੁਮਾਇੰਦੇ। ਇੱਥੇ ਤਸਵੀਰ ਕੁਝ ਅਲੱਗ ਹੀ ਨਜ਼ਰ ਆ ਰਹੀ ਹੈ।
ਸੋ ਸਹਿਮਤੀ ਬਣੀ ਆ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ, ਕਿਸਾਨ ਆਗੂਆਂ ਦੇ ਵਿਚਕਾਰ। ਪਹਿਲਾਂ ਇਹ ਸਹਿਮਤੀ ਬਣ ਰਹੀ ਸੀ ਕਿ ਥੋੜ੍ਹਾ ਜਿਹਾ 50 ਮੀਟਰ, 60 ਮੀਟਰ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਵੇ, ਪਰ ਪੁਲਿਸ ਨਹੀਂ ਅੱਗੇ ਵਧਣ ਦੇ ਰਹੀ। ਸੋ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਵੀ ਮੌਜੂਦ ਆ, ਲੋਕਲ ਪ੍ਰਸ਼ਾਸਨ ਵੀ ਮੌਜੂਦ ਆ। ਇੱਥੇ ਐਸਪੀ, ਡੀਐਸਪੀ ਤੇ ਐਸਐਚਓ, ਉਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਇਹ ਸਾਰਾ ਹੈਗਾ ਕਮਾਂਡ ਉਹਨਾਂ ਵੱਲੋਂ ਸਾਂਭੀ ਗਈ ਆ। ਸੋ ਕਿਸਾਨ ਆਗੂਆਂ ਦਾ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਵਿਰੋਧ ਉਹ ਜਾਰੀ ਆ।
ਵੀ ਹੰਸਰਾਜ ਹੰਸ ਇੱਥੇ ਰਾਮਪੁਰੇ ਦੇ ਵਿੱਚ।